ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ। ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ।
ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ। ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ।
ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ। ਮਿਤੀ 4/11/25 ਨੂੰ ਅਸੀਂ ਆਪਣੇ ਗਸ਼ਤ ਤੇ ਰਵਾਨਾ ਸੀ ਤੇ ਆਪਣੇ ਜਦੋਂ ਮਾਤਾ ਭੋਲੀ ਚੌਂਕ ਪੁੱਜੇ ਤਾਂ ਉੱਥੇ ਆਪਣੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੰਜੀਵ ਏਲੀਅਸ ਸੰਜੂ ਪੁੱਤਰ ਸੁਖਦੇਵ ਸਿੰਘ ਵਾਸੀ ਵਧਵਾ ਹਸਪਤਾਲ ਵਾਲੀ ਗਲੀ ਮਮਦੋਟ ਵੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਪਿਸਟਲ ਲੈ ਕੇ ਕਿਸੇ ਗਾਹਕ ਦੀ ਉਡੀਕ ਕਰ ਰਿਹਾ। ਤੇ ਇੱਕ ਇਹਦੇ ਕੋਲ ਪਿਸਟਲ ਬਰਾਮਦ ਕੀਤਾ 32 ਬੋਰ ਦੇਸੀ ਪਿਸਟਲ ਸਮੇਤ ਮੈਗਜ਼ੀਨ, ਪੰਜ ਕਾਰਤੂਸ ਜਿੰਦਾ 32 ਬੋਰ।
ਨਿਸ਼ਾਨਦੇਹੀ ਉਸ ਤੋਂ ਬਾਅਦ ਕੀ ਮਿਲਿਆ?
ਉਸ ਤੋਂ ਬਾਅਦ ਇਹਦਾ 5/11 ਨੂੰ ਰਿਮਾਂਡ ਲਿਆ। ਰਿਮਾਂਡ ਲੈ ਕੇ ਅੱਜ ਇਹਦੀ ਨਿਕਾਸੀ ਦੋਸ਼ੀ ਕੀਤੀ ਸੀ ਤੇ ਫੇਰ ਜਾ ਕੇ ਇਹਨੇ ਦੱਸਿਆ ਵੀ ਇੱਕ ਹੋਰ ਪਿਸਟਲ ਮੈਂ ਉੱਥੇ ਸ਼ਮਸ਼ਾਨ ਘਾਟ ਵੀ ਟੂਟੀਆਂ ਦੇ ਲਾਗੇ ਗੇਟ ਦੇ ਵੜਦਿਆਂ ਸਾਰ ਹੀ ਇੱਟਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ, ਉਹ ਅੱਜ ਫੇਰ ਬਰਾਮਦ ਕੀਤਾ ਹੈਗਾ।
ਤੇ ਇਹ ਕੋਈ ਹਿਸਟਰੀ ਦਾ ਪਤਾ ਲੱਗਾ ਵੀ ਕਿਸ ਤਰ੍ਹਾਂ ਦੀ ਹਿਸਟਰੀ ਜਾਂ ਕਿੱਥੋਂ ਲਿਆ ਦਿੱਤਾ ਹੈ?
ਇਹ ਯੂਪੀ ਤੋਂ ਲੈ ਕੇ ਆਇਆ ਸੀ।
ਅੱਜ ਜਿਹੜਾ ਇਹਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ?
ਹਾਂਜੀ, ਅੱਜ ਇਹਦਾ ਰਿਮਾਂਡ ਜਿਹੜਾ ਖਤਮ ਹੈ, ਅੱਜ ਇਹਨੂੰ ਪੇਸ਼ ਅਦਾਲਤ ਕੀਤਾ ਜਾਏਗਾ।